ਤੇ ਜੇ ਐਡਾ ਹੀ ਸੂਰਮਾ ਹੈ ਨਾ ਤੂੰ, ਤੇ ਜਾਂ ਐਡਾ ਹੀ ਦਮ ਰੱਖਦਾ ਹੈ, ਇੱਕ ਟਾਈਮ ਰੱਖੋ। ਹਨੀ ਸਾਡਾ ਭਰਾ, ਸਾਡਾ ਬੱਚਾ ਹੈ। ਇਸ ਗੱਲ ਦਾ ਮੈਂ ਦਾਅਵਾ ਕਰਦਾ ਤੇ ਵਾਅਦਾ ਕਰਦਾ ਵੀ ਅਸਟਾਮ ਲਿਖ ਕੇ ਦੇ ਦਿੰਦਾ, ਮੈਂ ਆਪਣੇ ਪਰਿਵਾਰਾਂ ਵੱਲੋਂ ਲਿਖ ਕੇ ਦਿੰਨੇ ਆ ਵੀ ਸਾਨੂੰ ਕੁਝ ਹੋ ਗਿਆ, ਸਾਡਾ ਪਰਿਵਾਰ ਨਹੀਂ ਥਾਣੇ ਜਾਂਦਾ, ਸਾਡਾ ਪਰਿਵਾਰ ਨਹੀਂ ਕੋਈ ਕਾਰਵਾਈ ਕਰੂ ਕਾਨੂੰਨਨ। ਤੇ ਅਸਟਾਮ ਤੁਸੀਂ ਲਿਖ ਕੇ ਦੇ ਦਿਓ, ਐਡੀ ਸੂਰਮੇ ਹੋ, ਵੀ ਸਾਨੂੰ ਕੁਝ ਹੋ ਗਿਆ ਤੇ ਪਰਿਵਾਰ ਸਾਡਾ ਵੀ ਨਹੀਂ ਜਾ ਕੇ ਥਾਣੇ ਪਿੱਟਦਾ ਰੋਂਦਾ। ਸੂਰਮੇ ਵਾਲੇ ਕੰਮ ਕਰੋ, ਆ ਗਿੱਦੜ ਵਾਲਾ ਨਾ ਕਰੋ। ਹਨੀ ਸੇਠੀ ਦੇ ਉੱਪਰ ਦਾ ਹਮਲਾ ਹੋਇਆ, ਵਿਉਂਤਬੰਦੀ ਕਰਕੇ ਆਏ ਸੀ ਪੂਰੀ ਵੀ ਇਹਨੂੰ ਜਾਨੋਂ ਮਾਰ ਦੇਣਾ, ਜਾਨੋਂ। ਤੇ ਮੈਂ ਗੱਲ ਕਰਨੀ ਚਾਹੁੰਦਾ, ਜੇ ਸੂਰਮੇ ਹੋ ਨਾ ਤੇ ਕੱਲੇ ਨੂੰ ਕਦੇ ਘੇਰ ਕੇ ਆਪਣੀ ਸੂਰਮਤਾਈ ਨਾ ਵਿਖਾਓ। ਜਿਹਨੇ ਵੀ ਕਰਤੂਤ ਕੀਤੀ ਹੈ, ਸਭ ਨੂੰ ਪਤਾ ਹੈ। ਮੇਰੀ ਇਸ ਵੀਡੀਓ ਤੋਂ ਪਤਾ ਲੈਣੇ ਵੀ ਇਸ ਕਿਹੜੇ ਬੰਦੇ ਨੇ ਇਹ ਕਰਤੂਤ ਜਿਹੜੀ ਹੈ ਕੀਤੀ ਹੈ, ਸਭ ਨੂੰ ਪਤਾ। ਤੇ ਜੇ ਐਡਾ ਹੀ ਸੂਰਮਾ ਹੈ ਨਾ ਤੂੰ, ਤੇ ਜਾਂ ਐਡਾ ਹੀ ਦਮ ਰੱਖਦਾ ਹੈ, ਇੱਕ ਟਾਈਮ ਰੱਖੋ। ਹਨੀ ਸਾਡਾ ਭਰਾ, ਸਾਡਾ ਬੱਚਾ ਹੈ। ਇਸ ਗੱਲ ਦਾ ਮੈਂ ਦਾਅਵਾ ਕਰਦਾ ਤੇ ਵਾਅਦਾ ਕਰਦਾ ਵੀ ਅਸਟਾਮ ਲਿਖ ਕੇ ਦੇ ਦਿੰਦਾ, ਮੈਂ ਆਪਣੇ ਪਰਿਵਾਰਾਂ ਵੱਲੋਂ ਲਿਖ ਕੇ ਦਿੰਨੇ।